ਫੀਮ ਤੇ ਨਾ ਲਾ ਦੀ ਵੇ, ਮੈਂ ਫੈਨ ਤੇਰੀ ਲੋਰ ਦੀ।
ਮਾਈ ਗॉड, ਇੰਨੀ ਬੈਡ ਕਰ ਲਿਆ।
ਹਾਂਜੀ।
ਓ ਯਾਰ, ਦੁਨੀਆ ਜੀਣ ਹੀ ਨਹੀਂ ਦਿੰਦੀ, ਅਸੀਂ ਕੀ ਕਰੀਏ ਯਾਰ?
इनको आता ही नहीं है, इनको पता ही नहीं है।
ਹਾਂ, ਤੁਸੀਂ ਦੇਖੋ, ਤੁਸੀਂ ਦੇਖ ਲਓ ਕਿ ਇਸ ਦੇਸ਼ ਦਾ ਇਹ ਹਾਲ ਹੈ।
ਕਹਿੰਦੇ ਆਉਂਦੀ ਵਾਰੀ ਸੁੱਕਾ ਤੈਨੂੰ ਜਾਣ ਨਹੀਂ ਦੇਣਾ ਵੇ ਮੇਰੀ ਇੰਨੀ।
जाके वो एक्सेप्ट करेंगे?
करना चाहिए वैसे तो।
ਐਦਾਂ ਹੀ ਭੈਣ ਦੇ।
ਮੇਰੀ ਜਾਨ ਚੱਲੀ ਗੁੱਸੇ ਹੋ ਕੇ, ਗੱਲ ਨਾ ਗੱਡੀ, ਮੇਰੀ ਜਾਨ ਚੱਲੀ ਗੁੱਸੇ ਹੋ ਕੇ। ਕੰਨ ਟੀ ਟੀ ਕਰਨ ਲਾ ਦੂੰਗੀ। ਹਾਏ ਬੁੱਗੇ, ਰੁਕ ਜਾ।
ਜੇ ਮੈਡ ਸੰਧੂ ਵਰਗੇ ਟੈਂਪੂ, ਔਰੀ ਵਰਗੇ ਟੈਂਪੂ ਸਾਡੇ ਰੋਲ ਮਾਡਲ ਬਣ ਰਹੇ ਨੇ, ਇੱਕੋ ਪਤਾ ਨਹੀਂ ਕਿਹੜਾ ਰਾਮਗੜੀਆ ਬੱਲੂ, ਪਤਾ ਨਹੀਂ ਬਿੱਲੂ ਕਿਹੜਾ ਰਾਮਗੜੀਆ ਨਚਾਰ, ਪੱਗਾਂ ਬੰਨ੍ਹ ਕੇ ਪੱਗਾਂ ਵੀ ਰੋਲੀ ਜਾਂਦੇ ਆ। ਸਾਡੇ ਉਹੇ ਜਿਹੇ ਬੰਦੇ ਅਸੀਂ ਰੋਲ ਮਾਡਲ, ਉਹ ਉਹਨਾਂ ਦੇ ਪਤਾ ਨਹੀਂ ਕਿੰਨੇ ਕਿੰਨੇ ਲੱਖ ਫਾਲੋਅਰ ਨੇ ਉਹਨਾਂ।
ਸਵਾਗਤ ਕਰਦੇ ਹਾਂ ਮਿੱਤਰ ਪਿਆਰਿਓ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਟਾਰਗੇਟ ਰੱਖਦੇ ਹਾਂ 2000 ਲਾਈਕ ਤੇ 300 ਕਮੈਂਟ ਦਾ। ਮਿੱਤਰ ਪਿਆਰਿਓ, ਟਾਰਗੇਟ ਜ਼ਰੂਰ ਪੂਰਾ ਕਰ ਦਿਆ ਕਰੋ।
के बारे में क्या कहना चाहेंगे? लाइक आपको लगता है आगे जाके वो एक्सेप्ट करेंगे?
करना चाहिए वैसे तो, ये गलत है। हम गए हैं, पर हमारी भी कोई चॉइस है, हमें भी चाहिए कि हम भी अपने जैसे मर्जी जी सकते हैं, बट ये गलत है, कोई इंसान हमें जज कर रहा है, ये गलत है।
Feel is that कि जनरेशनल गैप, कि उनके टाइम पे ये सब चीजें नहीं थी, उनको समझने में थोड़ा मुश्किल होगा। हमारी जनरेशन जो है वो इजीली एक्सेप्ट कर सकती है, बट हाँ, थोड़ा टाइम तो लगेगा।
और ये जो इवेंट चल रहा है, यहाँ पर एक प्लेटफॉर्म दिया गया आप लोगों को प्रेजेंट करने का, ये इवेंट के बारे में आप क्या कहना चाहेंगे?
तू ही बता।
हम we are fighting for our rights, कि हमें जीतना है या हमें चाहिए कि हम जीते, हम रहे, मतलब हमें हक चाहिए।
मिलता है इस चीज़ से कि हम सब इकट्ठे होते हैं तो हमें
ਹੱਕਾਂ ਨੂੰ ਤਾਂ ਮੇਰੇ ਸਾਲੇ ਐਵੇਂ ਕਹਿਣ ਲੱਗੇ ਹੋਏ ਨੇ ਜਿਵੇਂ ਡਾਕਟਰ ਭੀਮ ਰਾਓ ਅੰਬੇਦਕਰ ਜੰਮੇ ਸੀ। ਇਹ ਤਾਂ ਮੇਰੇ ਸਾਲੇ ਆਏਂ ਇਕੱਠੇ ਹੋਏ ਫਿਰਦੇ ਨੇ ਜਿਵੇਂ ਕੀੜਿਆਂ ਵਾਲੇ ਭੌਣ ਤੇ ਕੀੜੀਆਂ ਇਕੱਠੀਆਂ ਹੋਈਆਂ ਹੁੰਦੀਆਂ ਨੇ। ਮੈਨੂੰ ਲੱਗਦਾ ਕਿਸਾਨਾਂ ਦੇ ਮਸਲੇ ਛੱਡ ਕੇ ਪਹਿਲਾਂ ਭੈਣ ਚੋ ਇਹਨਾਂ ਦੇ ਮਸਲੇ ਹੱਲ ਕਰਨੇ ਪੈਣਗੇ। ਵੈਸੇ ਤਾਂ ਇਹ ਜਿਹੜਾ ਮੇਲਾ ਕਰਨ ਨੂੰ ਫਿਰਦੇ ਸੀ, ਮੈਨੂੰ ਲੱਗਦਾ ਕੈਂਸਲ ਹੋ ਗਿਆ ਉਹ। ਪਰ ਸੋਚਣ ਵਾਲੀ ਗੱਲ ਆ, ਇੱਕ ਪਾਸੇ ਤਾਂ ਕਿਸਾਨ ਨੇ, ਉੱਥੇ ਇੰਨੇ ਕਿਸਾਨ ਸ਼ਹੀਦ ਹੋ ਗਏ। ਆਏ ਦਿਨ ਕਿਸਾਨਾਂ ਨੂੰ ਨਿੱਤ ਨਵੀਂ ਮੁਸੀਬਤ ਫੇਸ ਕਰਨੀ ਪੈਂਦੀ ਹੈ। ਹਜੇ ਉਹਨਾਂ ਦੇ ਮਸਲੇ ਅੱਧ ਵਿਚਕਾਰ ਲਟਕ ਰਹੇ ਨੇ, ਉਹਨਾਂ ਦੇ ਮਸਲਿਆਂ ਦੇ ਕਿਸੇ ਤੇ ਵੀ ਪੂਰਨ ਤੌਰ ਤੇ ਸਫਲਤਾ ਨਹੀਂ ਮਿਲੀ ਤੇ ਇਹ ਮੇਰੇ ਸਾਲੇ ਆਪਦਾ ਮੋਰਚਾ ਸਾਂਭਣ ਨੂੰ ਫਿਰਦੇ ਨੇ। ਮੇਰਾ ਬਾਪੂ ਮੈਨੂੰ ਪੁੱਛੀ ਜਾਂਦਾ ਵੀ 27 ਤਰੀਕ ਨੂੰ ਰੈਲੀ ਆ ਆਪਣੇ ਅੰਮ੍ਰਿਤਸਰ, ਇਹ ਕਾਹਦੀ ਰੈਲੀ ਆ, ਕੀ ਚੱਕਰ ਪੈ ਗਿਆ ਹੁਣ? ਭੈਣ ਚੋ ਅਸੀਂ ਘਰਦਿਆਂ ਨੂੰ ਕੀ ਦੱਸੀਏ ਵੀ ਇੱਥੇ ਸਾਲੇ ਟੈਂਪੂ ਇਕੱਠੇ ਹੋਏ ਫਿਰਦੇ ਨੇ। ਇਹਨਾਂ ਨੇ ਰੈਲੀ ਆਪਦੇ ਹੱਕਾਂ ਲਈ ਕੱਢਣੀ ਆ, ਇਹਨਾਂ ਨੂੰ ਇਹ ਹੱਕ ਚਾਹੀਦਾ ਵੀ ਇਹ ਖੁੱਲ੍ਹੇ ਚ ਆਪਦੀ ਰਾਮ ਪਿਆਰੀ ਦੇ ਸਕਣ।
Oh, excuse me, please stop it!
ਉਹ ਬਾਸੀ ਸਾਹਿਬ, ਮੈਨੂੰ ਲੱਗਦਾ ਅੱਧੇ ਤਾਂ ਇੱਕ ਦੂਜੇ ਨੂੰ ਦੇਖਦੇ ਹੀ ਬਣੇ ਪਏ ਹੋਣਗੇ। ਜ਼ਮਾਨਾ ਭੈਣ ਚੋ ਪਹਿਲਾਂ ਵਾਲਾ ਵੀ ਸੀ, ਉਦੋਂ ਤਾਂ ਮੇਰੇ ਸਾਲੇ ਇਹੋ ਜਿਹੇ ਕਦੇ ਦੇਖੇ ਨਹੀਂ ਹੈਗੇ, ਜਿਹੜੇ ਹਿਸਾਬ ਨਾਲ ਇਹ ਵਧੇ ਪਏ ਨੇ ਅੱਜ ਕੱਲ੍ਹ। ਅੱਗੇ ਜਵਾਕ ਦੇਖਦੇ ਸੀ ਸਰਸ ਦਾ ਮੇਲਾ, ਛਪਾਰ ਦਾ ਮੇਲਾ, ਜਗਰਾਉਂ ਦਾ ਮੇਲਾ, ਜਾਣੀ ਬਹੁਤ ਚੀਜ਼ਾਂ ਸੀ ਦੇਖਣ ਵਾਲੀਆਂ, ਮਾਘੀ ਦਾ ਮੇਲਾ, ਪਰ ਇਹ ਮੇਰੇ ਸਾਲੇ ਅੱਡ ਹੀ ਤੁਰੇ ਫਿਰਦੇ ਨੇ। ਮੈਨੂੰ ਲੱਗਦਾ ਜਿਹੋ ਜਿਹੇ ਹਾਲਾਤ ਹੋਏ ਪਏ ਨੇ, ਇਹਨਾਂ ਨੂੰ ਵੀ ਇੱਕ ਟਾਪੂ ਖਰੀਦ ਕੇ ਦੇਣਾ ਪੈਣਾ ਗਾ।
गलत है, कोई इंसान हमें जज कर रहा है, ये गलत है।
ਇਹ ਕਹਿੰਦੇ ਨੇ ਵੀ ਸਾਨੂੰ ਨਫ਼ਰਤ ਨਾ ਕਰੋ। ਹੁਣ ਜਿਹੇ ਜਿਹੇ ਤੁਸੀਂ ਲੱਛਣ ਫੜੇ ਹੋਏ ਨੇ, ਨਫ਼ਰਤ ਵਾਲੇ ਘੱਟ ਤੇ ਡਾਂਗਾਂ ਵਾਲੇ ਵੱਧ ਲੱਗਦੇ ਨੇ ਮੈਨੂੰ।
ਤੇਰੀ ਭੈਣ। Oh, come on, baby.
ਪਾ ਕੇ ਕੁੱਤੇ ਝੱਗੀਆਂ ਜਿਹੀਆਂ ਤੁਸੀਂ ਲੋਕਾਂ ਨੂੰ ਫੈਸ਼ਨ ਬਾਰੇ ਦੱਸਣ ਲੱਗੇ ਹੋਏ ਹੋ। ਹੁਣ ਨਾ ਤਾਂ ਭੈਣ ਚੋ ਇਹ ਗੱਲ ਸਮਝ ਆਉਂਦੀ ਹੈ ਵੀ ਇਹ 'ਚ ਕਸੂਰ ਇਹਨਾਂ ਦਾ ਜਾਂ ਇਹਨਾਂ ਦੇ ਘਰਦਿਆਂ ਦਾ ਗਾ ਜਾਂ ਰੱਬ ਦਾ ਕਸੂਰ ਆ ਵੀ ਇਹਨਾਂ ਨੂੰ ਇਹੋ ਜਿਹੇ ਬਣਾਤਾ। ਪਰ ਜਿਹੜੀ ਇਹ ਆਜ਼ਾਦੀ ਵਾਲੀ ਗੱਲ ਕਹਿੰਦੇ ਨੇ, ਉਹ ਬਿਲਕੁਲ ਝੂਠ ਆ। ਆਜ਼ਾਦੀ ਇਹਨਾਂ ਨੂੰ ਹੈਗੀ ਤਾਂ ਹੈਗੀ ਹੈ, ਖੁੱਲ੍ਹੇਆਮ ਰਹੀ ਤਾਂ ਜਾਂਦੇ ਨੇ। ਇੰਸਟਾਗ੍ਰਾਮ ਤੇ ਇਹਨਾਂ ਨੇ ਪੂਰਾ ਕੰਜਰਪੁਣਾ ਫੈਲਾਇਆ ਹੋਇਆ ਗਾ। ਪਾ ਕੇ ਕੱਟੇ ਵੱਡੇ ਜਿਹੇ ਕਦੇ ਸਿੱਪੀਆਂ ਲਾ ਲੈਂਦੇ ਨੇ, ਕਦੇ ਬਹੁਤ ਕੁਛ ਕਰਦੇ ਨੇ। ਮਿੱਤਰ ਪਿਆਰਿਓ, ਤੁਸੀਂ ਦੇਖਿਆ ਹੀ ਹੋਣਾ ਗਾ। ਉਹ ਲੱਛਣ ਤਾਂ ਨਾ ਕਰੋ ਤੁਸੀਂ। ਨਾਲੇ ਜਿਹੜੇ ਕੰਮ ਤੁਸੀਂ ਕਰਨ ਲੱਗੇ ਹੋ, ਇਹੋ ਜਿਹੇ ਕੰਮ ਕਦੇ ਮੁੰਡਿਆਂ ਨੇ ਕੀਤੇ ਨੇ? ਪਾ ਕੇ ਬੱਬੂ ਵਾਲੇ ਕੱਸੇ ਆਏ ਅਸੀਂ ਸੜਕਾਂ ਤੇ ਵੀ ਅਸੀਂ ਮੁੰਡੇ, ਸਾਨੂੰ ਵੀ ਹੱਕ ਦਿਓ। ਇੱਥੇ ਤਾਂ ਭੈਣ ਚੋ ਸਰਕਾਰੀ ਨੌਕਰੀਆਂ ਤਾਂ ਪਹਿਲਾਂ ਹੀ ਨਹੀਂ ਪੂਰੀਆਂ ਹੁੰਦੀਆਂ, ਉੱਤੋਂ ਤੁਸੀਂ ਆਪਦਾ ਮੁੱਦਾ ਚੱਕ ਕੇ ਆ ਗਏ ਵੀ ਸਾਡਾ ਹੱਕ ਇੱਥੇ ਰੱਖ, ਸਾਨੂੰ ਆਜ਼ਾਦੀ ਦਿਓ, ਸਾਡੇ ਨਾਲ ਨਫ਼ਰਤ ਨਾ ਕਰੋ। ਤੁਸੀਂ ਸਮਾਜ ਨੂੰ, ਮੈਨੂੰ ਤਾਂ ਸਾਲੀ ਇਹ ਗੱਲ ਨਹੀਂ ਸਮਝ ਆਉਂਦੀ, ਦੱਸਣਾ ਕੀ ਚਾਹੁੰਦੇ ਹੋ, ਸੇਧ ਕੀ ਦੇਣਾ ਚਾਹੁੰਦੇ ਹੋ? ਪ੍ਰੋਬਲਮ ਹਾਰਮੋਨਸ ਦੀ ਹੈ, ਤੁਸੀਂ ਕਿਸੇ ਵਧੀਆ ਜਿਹੇ ਡਾਕਟਰ ਤੋਂ ਦਵਾਈ ਲੈ ਲਓ, ਹੋਣ ਨੂੰ ਸਾਰਾ ਕੁਛ ਹੋ ਜਾਂਦਾ, ਪਰ ਉਹ ਨਹੀਂ ਕਰਨਾ, ਅਸੀਂ ਤਾਂ ਜੀ ਪ੍ਰਾਈਵੇਟ ਕੱਢਣੀ ਆ। ਜਿਹੜੇ ਹਿਸਾਬ ਨਾਲ ਇਹਨਾਂ ਨੇ ਡਰ ਵਾਲਾ ਮਾਹੌਲ ਬਣਾਇਆ ਪਿਆ, ਇੰਨਾ ਤਾਂ ਮੈਨੂੰ ਲੱਗਦਾ ਲੋਕ ਚਾਈਨਾ ਵਾਲਿਆਂ ਤੋਂ ਨਹੀਂ ਡਰਦੇ ਹੋਣੇ ਜਿੰਨਾ ਇਹਨਾਂ ਤੋਂ ਡਰਨ ਲੱਗੇ ਹੋਣਗੇ ਵੀ ਭੈਣ ਦੇ ਯਾਰਾਂ ਨੇ ਜਿਣਸਾਂ ਹੀ ਖਰਾਬ ਕਰਤੀਆਂ, ਵੀ ਸਾਲਾ ਇਹਨਾਂ ਦਾ ਪ੍ਰਭਾਵ ਕਿਤੇ ਸਾਡੇ ਜਵਾਕਾਂ ਤੇ ਨਾ ਪੈ ਜੇ। ਬਾਕੀ ਗੱਲਾਂ ਦੀਆਂ ਗੱਲਾਂ, ਜਿਹੜਾ ਇਹਨਾਂ ਨੇ ਰੰਗਾ ਰੰਗ ਪ੍ਰੋਗਰਾਮ ਰੱਖਿਆ, ਉਹ ਰੱਖਿਆ ਵੀ ਅੰਬਰਸਰ ਆ ਓਏ। ਭੈਣ ਚੋ ਅੱਗੇ ਹੁੰਦਾ ਸੀ ਪੰਜਾਬ 'ਚ ਕਬੱਡੀ ਖੇਡੀ ਜਾਂਦੀ ਸੀ, ਕੁਸ਼ਤੀ ਖੇਡਦੇ ਹੁੰਦੇ ਸੀ, ਪਰ ਇਹਨਾਂ ਭੈਣ ਦੇ ਯਾਰਾਂ ਨੇ ਸਾਰੇ ਕਾਸੇ ਨੂੰ ਪਿੱਛੇ ਛੱਡਦੇ ਹੋਏ ਇੰਸਟਾਗ੍ਰਾਮ ਤੇ ਨਚਾਰਪੁਣਾ ਫੈਲਾ ਛੱਡਿਆ। ਪੰਜਾਬੀਆਂ ਦੀ ਕੌਮ ਉਹ ਸੀ ਜਿਹੜੀ ਅਣਖਾਂ ਵਾਲੀ ਸੀ, ਜਿਹੜੀ ਮੜਕਾਂ ਵਾਲੀ ਸੀ, ਨਾ ਕਿ ਇਹੋ ਜਿਹੇ ਲੱਛਣਾਂ ਵਾਲੀ। ਨਾ ਬੰਦੇ ਨਾ ਜਨਾਨੇ, ਮੇਰੇ ਸਾਲੇ ਬਲੈਤੀ ਕਾਰਖਾਨੇ। ਤੁਹਾਡੀਆਂ ਇਹੋ ਜਿਹੀਆਂ ਗੱਲਾਂ ਕਰਕੇ ਜਿਹੜਾ ਸਾਡਾ ਆਉਣ ਵਾਲਾ ਫਿਊਚਰ ਆ, ਮੈਨੂੰ ਲੱਗਦਾ ਸਭ ਤੋਂ ਵੱਧ ਖਤਰੇ 'ਚ ਉਹ ਆ। ਜਦੋਂ ਭੈਣ ਚੋ ਜਵਾਕਾਂ ਤੇ ਕਾਰਟੂਨਾਂ ਦਾ ਜਾਂ ਹੋਰ ਗੱਲਾਂ ਦਾ ਜਾਂ ਗੇਮਾਂ ਦਾ ਅਸਰ ਹੋ ਸਕਦਾ, ਤਾਂ ਇਹੋ ਜਿਹੀਆਂ ਚੀਜ਼ਾਂ ਦਾ ਵੀ ਹੋਣਾ ਲਾਜ਼ਮੀ ਆ। ਇੱਕ ਗੱਲ ਦੇਖੋ ਮਿੱਤਰ ਪਿਆਰਿਓ, ਸਭ ਤੋਂ ਪਹਿਲਾਂ ਲੜਾਈਆਂ ਹੋਈਆਂ ਆਪਣੇ ਗੁਰੂਆਂ ਦੀਆਂ ਮੁਗਲਾਂ ਨਾਲ, ਉਸ ਤੋਂ ਬਾਅਦ ਕਾਫੀ ਕੁਛ ਆ, ਕਾਫੀ ਵੱਡਾ ਇਤਿਹਾਸ ਆ ਆਪਣਾ। ਮੈਂ ਵੀ ਹਜੇ ਉਹ ਗੱਲਾਂ ਤੋਂ ਅਣਜਾਣ ਹੋਊਂਗਾ, ਪਰ ਇੱਕ ਗੱਲ ਆ ਜਿਹੜੀ ਸੋਚਣ ਵਾਲੀ ਆ, ਆਪਣੇ ਯੋਧੇ ਸੂਰਮਿਆਂ ਨੇ ਤਾਂ ਕਿੱਡੀਆਂ ਕਿੱਡੀਆਂ ਲੜਾਈਆਂ ਲੜੀਆਂ ਨੇ ਤੇ ਹੁਣ ਅਸੀਂ ਇਹਨਾਂ ਨਾਲ ਲੜਾਈ ਲੜਾਂਗੇ।
ਮਿਊਜ਼ਿਕ।
ਭੈਣ ਚੋ ਆਪਦੇ ਆਪ ਨੂੰ ਸ਼ਰਮ ਆਉਂਦੀ ਆ।
ए उठा ले रे देवा, उठा ले रे बाबा।
ਮੈਨੂੰ ਲੱਗਦਾ ਲੋਕਾਂ ਨੇ ਓਨੀਆਂ ਇਹਨਾਂ ਨੂੰ ਗਾਲਾਂ ਨਹੀਂ ਸੀ ਕੱਢਣੀਆਂ ਜਿੰਨੀਆਂ ਇਹ ਆਪਦੀਆਂ ਕਰਤੂਤਾਂ ਕਰਕੇ ਖਾਣ ਲੱਗੇ ਹੋਏ ਨੇ। ਬਾਕੀ ਗਾਲਾਂ ਦੇ ਨਾਲ ਨਾਲ ਪ੍ਰੋਗਰਾਮ ਛਾਤੀ 'ਚ ਲੱਤਾਂ ਖਾਣ ਵਾਲਾ ਵੀ ਬਣਾਈ ਬੈਠੇ ਨੇ ਇਹ। ਮੈਨੂੰ ਲੱਗਦਾ ਭੈਣ ਚੋ ਇੰਨੇ ਤਾਂ ਗੋਰੇ ਨਹੀਂ ਓਪਨ ਮਾਈਂਡਡ ਹੋਏ ਹੋਣੇ ਜਿੰਨੇ ਇਹ ਹੋਏ ਫਿਰਦੇ ਨੇ। ਉਧਰ ਟਰੰਪ ਨੇ ਤਾਂ ਨਾਲੇ ਸਿੱਧਾ ਕਹਿਤਾ ਵੀ ਇੱਥੇ ਸਿਰਫ ਦੋ ਜੈਂਡਰ ਹੋਣਗੇ, ਬੰਦਾ ਤੇ ਬੁੜੀ, ਤੀਜੇ ਦੀ ਕੋਈ ਐਂਟਰੀ ਨਹੀਂ ਹੈਗੀ। ਮੈਨੂੰ ਲੱਗਦਾ ਜਿਹੋ ਜਿਹੇ ਹਾਲਾਤ ਹੋਏ ਪਏ ਨੇ, ਆਪਣੇ ਵਾਲਿਆਂ ਨੂੰ ਵੀ ਇਹੋ ਜਿਹੇ ਕਾਨੂੰਨ ਬਣਾਉਣੇ ਪੈਣਗੇ। ਜਿਹੋ ਜਿਹੀਆਂ ਕਰਤੂਤਾਂ ਤੇ ਤੁਸੀਂ ਆਏ ਹੋਏ ਹੋ, ਤੁਹਾਨੂੰ ਹੱਕ ਨੇ ਤੁਹਾਨੂੰ ਤਾਂ ਤੀਜੀ ਲੱਤ ਦੇਣਗੇ ਲੋਕ।
ਸੋ ਇਹ ਦੇਖ ਲਓ ਕਿ ਇਹ ਲੈਂਗੁਏਜ ਹੈ ਸਾਡੇ ਲੋਕਾਂ ਦੀ।
सोसाइटी के बारे में क्या कहना चाहेंगे? लाइक आपको लगता है आगे जाके वो एक्सेप्ट करेंगे?
करना चाहिए वैसे तो, ये गलत है।
ਚਲੋ ਇਹ ਗੱਲ ਤਾਂ ਸਹੀ ਤਾਂ ਇਹੀ ਹੈ ਵੀ ਤੁਹਾਨੂੰ ਗਿਫਟ 'ਚ ਛੜੇ ਦਈਏ ਅਸੀਂ, ਤੁਸੀਂ ਫੇਰ ਲੋਟ ਆਉਣਾ ਮੈਨੂੰ ਲੱਗਦਾ।
ਫੀਮ ਤੇ ਨਾ ਲਾ ਦੀ ਮੈਂ ਫੈਨ ਤੇਰੀ ਲੋਰ ਦੀ, ਵੀਡੀਓ ਬਣਾ ਕੇ ਦੇਖਾਂ ਮੈਂ ਵੀ ਤੇਰੀ ਤੋਰ ਦੀ। ਸਦਕੇ ਜਾਵਾਂ ਮੈਂ ਤੇਰੀ ਕੱਗੀ ਦੀ ਆਵਾਜ਼ ਦੇ, ਝਾਕਣੀ ਤੇਰੀ ਵੀ ਕੀੜੇ ਕੱਢਦੀ ਦਿਮਾਗ ਦੇ। ਆਈ ਬਰੋ ਨਾ ਘੂਰਦੇ ਮੰਡੀਰ ਨੂੰ, ਰੂਪ ਤੇਰੇ ਬੈਲੀ ਦਾ ਬੜਾ। ਸੁੰਨੀਆਂ ਨੇ ਬਾਹਾਂ ਤੇਰੀ ਜਾਂਦੀਆਂ, ਆਲਾ ਮੇਰੇ ਗੁੱਟ ਚੋਂ ਕੜਾ। ਸੁੰਨੀਆਂ ਨੇ ਬਾਹਾਂ ਤੇਰੀ ਜਾਂਦੀਆਂ।
ਕਰ ਲੋ ਗੱਲ, ਇੱਕ ਪਾਸੇ ਤਾਂ ਉਹਨਾਂ ਨੇ ਜਨਤਾ ਨੂੰ ਡਿਸਟਰਬ ਕੀਤਾ ਪਿਆ ਤੇ ਇੱਕ ਪਾਸੇ ਇਹਨਾਂ ਨੇ। ਆਹ ਬੇਬੇ ਦੇਖ ਲੈ, ਜਮਰਾਜ ਇਹਨੂੰ ਹਾਕਾਂ ਮਾਰਦਾ ਹੋਣਾ ਤੇ ਇਹ ਜੀਭਾਂ ਐ ਮਾਰਦੀ ਫਿਰਦੀ ਹੈ ਜਿਵੇਂ ਛੱਪਣੀ ਹੁੰਦੀ ਆ। ਉਹ ਕਿਹੜੇ ਕੰਮਾਂ 'ਚ ਪੈ ਗਿਆ ਬਾਬਾ, ਤੇਰਾ ਇਹ ਬੁਢਾਪਾ ਆਰਾਮ ਕਰਨ ਦਾ, ਪੁੱਤ ਪੋਤੇ ਸਾਂਭਣ ਦਾ, ਤੇ ਤੂੰ ਬੁੜਿਆ ਬੁੜੀ ਨੂੰ ਫੀਮ ਖਵਾਈ ਜਾਨਾ ਗਾ। ਉਹ ਤਾਂ ਅੱਗੇ ਸਟੈਪ ਤੇਰੇ ਵਾਂਗੂ ਚੱਕ ਚੱਕ ਕੇ ਮਾਰਦੀ ਆ। ਨਾਲੇ ਤੁਹਾਡੇ ਲੱਛਣ ਗੁੱਟ 'ਚੋਂ ਕੜਾ ਲਾਹੁਣ ਵਾਲੇ ਘੱਟ ਤੇ ਸਿਰ 'ਚ ਘੜੇ ਖਾਣ ਵਾਲੇ ਵੱਧ ਲੱਗਦੇ ਨੇ ਮੈਨੂੰ। ਫੇਰ ਭੈਣ ਦੇ ਯਾਰ ਕਹਿੰਦੇ ਨੇ ਵੀ ਬੂਟਾ ਗਾਲਾਂ ਕੱਢਦਾ ਗਾ। ਜਿੱਥੇ ਬੀਬੀ ਦੇ ਦੰਦ ਲਗਾਉਣੇ ਚਾਹੀਦੇ ਨੇ, ਉੱਥੇ ਮੇਰਾ ਸਾਲਾ ਬੀਬੀ ਨੂੰ ਫੀਮ ਖਵਾਈ ਜਾਂਦਾ ਗਾ। ਬਾਬਾ, ਇਹੋ ਜਿਹੀਆਂ ਘੂਸੀਆਂ ਭੋਰਨ ਨਾਲੋਂ ਤੂੰ ਡੈਂਟਿਸਟ ਤੇ ਜਾ ਤੇ ਬੀਬੀ ਦੇ ਚਾਰ ਦੰਦ ਲਵਾ ਦੇ, ਅਗਲੀ ਸੌਖੀ ਰੋਟੀ ਖਾਂਦੀ ਹੋ ਜਾਊਗੀ। ਹੁਣ ਗੋਲੀ ਵੱਟ ਕੇ ਅੰਦਰ ਮਾਰੀ ਤੇ ਸੱਪ ਮਾਰੂ ਫਰਾਟੇ।
ਉਹ ਤੁਹਾਡਾ ਇੱਕ ਮਿੰਟ ਜੀ।
ਉਹ ਬਾਸੀ ਜਾਓ, ਹਜੇ ਤਾਂ ਮੈਂ ਆਪਦਾ ਮੁਹਾਵਰਾ ਪੂਰਾ ਹੀ ਨਹੀਂ ਸੀ ਕੀਤਾ, ਤੁਸੀਂ ਪਹਿਲੇ ਹੀ ਐਕਸਕਿਊਜ਼ ਮੀ ਚੱਕ ਕੇ ਆ ਗਏ। ਬਾਕੀ ਕੀ ਪਤਾ ਵੀ ਸਾਲੇ ਫੀਮ ਖਾਂਦੇ ਨੇ ਜਾਂ ਨੱਕ ਚੋਂ ਕੱਢ ਕੱਢ ਚੂਹੇ। ਬਾਕੀ ਗੱਲਾਂ ਦੀਆਂ ਗੱਲਾਂ, ਬਾਬਾ ਇੱਛਾਧਾਰੀ ਨਾਗ ਤੇ ਬੀਬੀ ਇੱਛਾਧਾਰੀ ਨਾਗਣ ਲੱਗਦੀ ਆ।
ਜਾਣੇ I hope ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਸਵਾਗਤ ਆਪਣੇ ਚੈਨਲ ਦੇ ਵਿੱਚ। ਕਹਿੰਦੇ ਅੱਜ ਮੈਂ ਹੋਈ ਵੀ ਆ ਤਿਆਰ। ਸੋ ਆਪਾਂ ਬਣਾ ਰਹੇ ਸੀ guys vlog, oh sorry, vlog, so reels ਬਣਾ ਰਹੀ ਸੀ ਐਵਰੀਵਨ। ਲੋਕਾਂ ਨੇ ਮੈਂ ਕਹਿਣਾ ਨਾ ਜੀਣਾ ਹਰਾਮ ਕੀਤਾ ਹੋਇਆ, ਜੀਣਾ ਹਰਾਮ। ਤੇ ਆ ਯਾਰ ਦੁਨੀਆ ਜੀਣ ਹੀ ਨਹੀਂ ਦਿੰਦੀ, ਅਸੀਂ ਕੀ ਕਰੀਏ ਯਾਰ।
ਉਹ ਕੁਝ ਨਹੀਂ ਹੋਇਆ ਮਿੱਤਰ ਪਿਆਰਿਓ, ਕੁਝ ਨਹੀਂ ਹੋਇਆ। ਇਹ ਏਡਾ ਮੂੰਹ ਤਾਂ ਤਾਂ ਖੋਲਦੀ ਐ, ਇਹਨੂੰ ਹੋਈ ਪਈ ਆ ਪੱਦਾਂ ਦੀ ਗਰਮੈਸ਼। ਜਿੱਦਾਂ ਇਹ ਖੋਲੀ ਫਿਰਦੀ ਐ, ਏਡਾ ਤਾਂ ਖੋਲਦੀ ਨਹੀਂ ਹੋਣੀ ਮੈਸ।
ਅਸੀਂ ਕਹਿੰਦੇ ਅਸੀਂ ਜੀਣਾ ਹੀ ਜੀਣਾ, ਜੀਣਾ ਹੀ ਜੀਣਾ। ਸੋ ਐਵਰੀਵਨ, ਹੁਣ ਆਪਾਂ ਸਾਰਿਆਂ ਨੂੰ ਜੀ ਕੇ ਵਿਖਾਉਣਾ, ਉਹ ਵੀ ਟੌਰ ਦੇ ਨਾਲ। ਮਹਿਕ ਉੱਠਣ ਸਾਰ ਵੀ ਤਿਆਰ ਹੋਇਆ ਕਰੇਗੀ ਤੇ ਸੌਣ ਸਾਰ ਵੀ ਉੱਠ ਕੇ ਵੀ ਤੇ ਸੌਣ ਸਾਰ ਵੀ ਤਿਆਰ ਹੋ ਕੇ ਸੋਇਆ ਕਰੇਗੀ। ਟੌਰ ਕੱਢ ਕੇ ਰੱਖਣੀ ਆ ਫੁੱਲ ਗਾਇਸ, ਠੀਕ ਹੈ?
ਕਿਸੇ ਕੁੱਤੇ ਬਿੱਲੇ ਦੀ ਟੈਨਸ਼ਨ ਨਹੀਂ ਲੈਣੀ।
ਫੁੱਲ ਰੋਟੀ ਖਾਣੀ ਆ ਆਪਾਂ, ਠੀਕ ਹੈ?
ਤੇ ਸੋਹਣੇ ਸੋਹਣੇ ਕੱਪੜੇ ਪਾ ਕੇ ਰੱਖਣੇ ਕਰਨੇ ਆ ਤੇ ਟੌਰਾਂ ਸ਼ੋਰਾਂ ਤੇ ਪਰਫਿਊਮ ਪਰਫਾਰਮ ਲਾ ਕੇ ਰੱਖਣਾ ਕਰਨਾ, ਓਕੇ ਆਪਾਂ।
ਸਾਡੇ ਵੱਲੋਂ ਜੋ ਮਰਜ਼ੀ ਕਰੋ, ਚਾਹੇ ਮਾਰੋ ਖੂਹ 'ਚ ਛਾਲਾਂ, ਚਾਹੇ ਪਰਫਿਊਮ ਚਿਤੜਾਂ ਦੇ ਲਾ ਲਿਆ ਕਰੋ, ਚਾਹੇ ਲਾ ਲਿਆ ਕਰੋ ਉੱਤੇ ਵਾਲਾਂ।
Why? Come on, baby.
ਉਹ ਬਾਸੀ ਸਾਹਿਬ, ਮੈਂ ਤਾਂ ਕੱਸਾਂ ਦੇ ਵਾਲਾਂ ਦੀ ਗੱਲ ਕਰਦਾਂਗਾ। ਇਹ ਤਾਂ ਭੈਣ ਚੋਂ ਐ ਮੁਸਰੀ ਫਿਰਦੀ ਐ ਜਿਵੇਂ ਸਰਕਾਰੀ ਨੌਕਰੀ ਬਿਨਾਂ ਪੇਪਰ ਦਿੱਤੇ ਨਿਕਲ ਗਈ ਹੁੰਦੀ ਆ। ਜਿੱਡਾ ਮੂੰਹ ਇਹ ਖੋਲਣ ਲੱਗੀ ਹੋਈ ਆ ਨਾ, ਐਡਾ ਤਾਂ ਮੈਨੂੰ ਲੱਗਦਾ ਕਿਸੇ ਦੀ ਮੱਝ ਗਾਂ ਵੀ ਨਹੀਂ ਖੋਲਦੀ ਹੋਣੀ। ਮੇਰੇ ਸਾਲਿਆਂ ਕੋਲ ਦੋ ਅੰਗਰੇਜ਼ੀ ਦੇ ਸ਼ਬਦ ਨੇ, guys, everyone, hope so, because. ਇਦੂੰ ਬਾਅਦ ਇਹਨਾਂ ਸਾਲਿਆਂ ਨੂੰ ਕੁਛ ਆਉਂਦਾ ਨਹੀਂ ਤੇ ਇਹਨਾਂ ਨੂੰ ਦਬੱਲੀ ਫਿਰਦੇ ਨੇ। ਜਾਣੀ ਕਿ ਸਿੱਧੇ ਸ਼ਬਦਾਂ 'ਚ ਆਪਾਂ ਇਹੋ ਕਹਿ ਸਕਦੇ ਹਾਂ ਵੀ ਇਹ ਆ ਜੀ ਮਾਤਾ ਦਾ ਮਾਲ। ਮੈਨੂੰ ਲੱਗਦਾ ਇਹਨਾਂ ਨੂੰ ਦੇਖ ਕੇ ਜਿਹੋ ਜਿਹੇ ਹਾਲਾਤ ਹੋਏ ਪਏ ਨੇ, ਅੱਗੇ ਮੁੰਡੇ ਕੁੜੀਆਂ ਨੂੰ ਤੰਗ ਕਰਦੇ ਸੀ ਤੇ ਹੁਣ ਕੁੜੀਆਂ ਮੁੰਡਿਆਂ ਨੂੰ ਤੰਗ ਕਰਿਆ ਕਰਨਗੀਆਂ। ਮੈਂ ਇੱਥੇ ਗੱਲ ਇਹ ਸਾਰੀਆਂ ਕੁੜੀਆਂ ਨੂੰ ਨਹੀਂ ਕਹਿੰਦਾ, ਵਿੱਚ ਬਹੁਤ ਚੰਗੀਆਂ ਚੰਗੀਆਂ ਕੁੜੀਆਂ ਜ਼ਰੂਰ ਹੈਗੀਆਂ ਨੇ, ਪਰ ਹੈਗੀਆਂ ਬਹੁਤ ਘੱਟ ਨੇ ਤੇ ਇਹੋ ਜਿਹੇ ਕੰਜਰਖਾਨੇ ਵਾਲੀਆਂ ਉਹ ਬਹੁਤ ਨੇ।
ਤੇ ਉਹ ਕਿਹੜੀ ਲਾਈਨ ਸੀ ਮੰਮੀ ਕਰਨ ਔਜਲਾ ਦੀ? ਕਿਹੜੀ ਲਾਈਨ ਸੀ ਕਰਨ ਔਜਲਾ ਦੀ?
ਭੈਣ ਚੋ ਚੱਲ ਇਹਨਾਂ ਨੇ ਤਾਂ ਇਹੋ ਜਿਹਾ ਕੰਜਰਪੁਣਾ ਕਰਨਾ ਹੀ ਆ, ਇਹ ਤਾਂ ਮੇਰੇ ਸਾਲੇ ਆਪਦੇ ਟੱਬਰ ਨੂੰ ਵੀ ਨਾਲ ਲਾਈ ਫਿਰਦੇ ਨੇ ਓਏ। ਨਾਲੇ ਜਿਹੜੇ ਹਿਸਾਬ ਨਾਲ ਇਹ ਮੂੰਹ ਖੋਲਣ ਲੱਗੀ ਹੋਈ ਆ, ਮੈਨੂੰ ਲੱਗਦਾ ਇਹਦੇ ਅੰਦਰ ਤਾਂ ਭਾਈ ਸਾਹਿਬ, ਹਜੇ ਮੈਂ ਕੁਛ ਕਿਹਾ ਸੀ, ਤੁਸੀਂ ਐਕਸਕਿਊਜ਼ ਮੀ ਚੱਕ ਕੇ ਕਿਉਂ ਲਿਆਂਦਾ ਵਿੱਚ?
ਓਏ, excuse me, please stop it.
ਮੈਂ ਤਾਂ ਐਵੇਂ ਕਹਿਣਾ ਸੀ ਵੀ ਇਹਦੇ ਮੂੰਹ 'ਚ ਪੰਜ ਚਾਰ ਕੂਲਿਪਾਂ ਇਕੱਠੀਆਂ ਲੱਗ ਜਾਣਗੀਆਂ। ਪਰ ਤੁਸੀਂ ਮੈਨੂੰ ਲੱਗਦਾ ਕਿਸੇ ਪਾਸੇ ਹੋਰ ਹੀ ਵੜ ਗਏ ਸੀ। ਐਵੇਂ ਥੋੜੀ ਇਹਨੂੰ ਮੋਸਕੀ ਕਹਿੰਦੇ ਨੇ, ਬੈਠੀ ਪੰਜਾਬ 'ਚ ਤੇ ਮੋਸਕੇ ਤਾਂ ਕੈਨੇਡਾ ਤੱਕ ਆਉਂਦਾ ਪਿਆ। ਇਹਦਾ ਮੂੰਹ ਤਾਂ ਐਵੇਂ ਆ ਜਿਵੇਂ ਨਹੁੰ ਕੱਟਣੀ ਦਾ ਮੂੰਹ ਹੁੰਦਾ।
ਜਿਹੜੇ ਮੇਰੇ ਬਾਰੇ ਚੰਗਾ ਮੰਦਾ ਬੋਲਦੇ ਨੇ, ਠੀਕ ਹੈ ਨਾ? ਤੇ ਉਹ ਕਿਹੜੀ ਲਾਈਨ ਸੀ ਮੰਮੀ ਕਰਨ ਔਜਲਾ ਦੀ? ਕਿਹੜੀ ਲਾਈਨ ਸੀ ਕਰਨ ਔਜਲਾ ਦੀ? ਉਹ ਲਾਸਟ ਜੇ ਤੇ ਬੋਲਦਾ ਹੈ, ਜੇ ਮੈਨੂੰ ਸੁਣਨਾ ਆਉਂਦਾ ਹੈ ਤਾਂ ਮੈਨੂੰ ਸੁਣਾਉਣਾ ਵੀ ਆਉਂਦਾ ਹੈ।
ਇਹਦੀਆਂ ਗੱਲਾਂ ਤੇ ਆਪਾਂ ਬਾਅਦ ਚ ਆਉਂਦੇ ਹਾਂ, ਪਰ ਮੈਨੂੰ ਸਾਲੀ ਇਹ ਗੱਲ ਨਹੀਂ ਸਮਝ ਆਉਂਦੀ ਵੀ ਇਹ ਰੀਲਾਂ ਭੈੜੀਆਂ ਬਣਾਉਂਦੀ ਆ ਜਾਂ ਇਹ ਮੂੰਹ ਭੈੜੇ ਬਣਾਉਂਦੀ ਆ। ਜੇ ਇਹਨੂੰ ਸੁਣਨਾ ਆਉਂਦਾ ਏ ਤੇ ਸੁਣਾਉਣਾ ਵੀ ਆਉਂਦਾ, ਜੇ ਪਾਉਣਾ ਆਉਂਦਾ ਏ ਤਾਂ ਕੱਢਣਾ ਵੀ ਆਉਂਦਾ ਏ।
ਸੋ ਇਹ ਦੇਖ ਲਓ ਕਿ ਇਹ ਲੈਂਗੁਏਜ ਹੈ ਸਾਡੇ ਲੋਕਾਂ ਦੀ।
ਉਹ ਬਾਸੀ ਸਾਹਿਬ, ਪਾਣੀ ਵਾਲੀ ਢੋਲੀ 'ਚ ਗਲਾਸ ਦੀ ਗੱਲ ਕਰਦਾ ਮੈਂ।
ਇੱਕ ਗੱਲ ਯਾਦ ਰੱਖੀਂ ਡਾਰਲਿੰਗ, ਜੇ ਮੈਨੂੰ ਸੁਣਨਾ ਆਉਂਦਾ ਤਾਂ ਮੈਨੂੰ ਸੁਣਾਉਣਾ ਵੀ ਆਉਂਦਾ ਹੈ। ਤੇ ਆਪਾਂ ਹਾਂ।
ਕੋਲੇ ਇਹਦੀ ਮਾਂ ਬੈਠੀ ਆ ਤੇ ਇਹ ਦੱਸਣ ਲੱਗੀ ਹੋਈ ਆ ਡਾਰਲਿੰਗ। ਨਾਲੇ ਭੈਣ ਚੋ ਮਿੱਠੀਆਂ ਕਰੀ ਜਾਂਦੀ ਆ ਤੇ ਨਾਲੇ ਉਹਦੇ ਚਪੇੜਾਂ ਲਾਈ ਜਾਂਦੀ ਆ। ਮੁਹੱਬਤ ਤਾਂ ਸੀਗੀ ਇਹਨਾਂ ਦੀ ਮੈਨੂੰ ਲੱਗਦਾ। ਜੇ ਕਿਤੇ ਤੂੰ ਪਰਵਾਹ ਕਰਦੀ ਹੁੰਦੀ, ਮੈਨੂੰ ਲੱਗਦਾ ਤਾਂ ਇੰਸਟਾਗ੍ਰਾਮ, ਯੂਟਿਊਬ ਨੂੰ ਤਿਆਗ ਦੇਣਾ ਸੀ, ਪਰ ਨਹੀਂ, ਤੂੰ ਤਾਂ ਆਏਂ ਮੁਸਰੀ ਫਿਰਦੀ ਆਂ ਜਿਵੇਂ ਤੇਰੀ ਬਹੁਤ ਸ਼ਲਾਘਾ ਆਉਂਦੀ ਹੁੰਦੀ ਆ। ਲਾਹਨਤਾਂ ਪੈਂਦੀਆਂ ਨੇ ਤੈਨੂੰ, ਲਾਹਨਤਾਂ ਮੁਸਕੀਏ।
ਯਾਰ ਕੋਈ ਟੈਨਸ਼ਨ, ਮੈਂ ਪਰਵਾਹ ਨਹੀਂ ਕਰਦੀ ਹੈਗੀ। ਕਿਸੇ ਦਾ ਵਹਿਮ ਹੁੰਦਾ ਹੈ ਨਾ ਕਿ ਉਹ ਵਹਿਮ ਫਿਰ ਮੈਨੂੰ ਕੱਢਣਾ ਆਉਂਦਾ ਹੈ। ਸੋ ਆਪਾਂ ਇਹ ਕਿਸੇ ਬੰਦੇ ਤੇ ਹੀ ਗੱਲ ਲੱਗ ਰਹੀ ਹੈ, ਠੀਕ ਹੈ, ਜਿਹੜੇ ਆਪਣੇ ਵਲੌਗ ਦੇ।
ਇਹ ਜੀ ਵੱਡੇ ਵੱਡੇ ਬਦਮਾਸ਼ਾਂ ਨਾਲ ਰਹੀ ਹੈ, ਇਹਦੇ ਤੋਂ ਕਿਸੇ ਦੇ ਵਹਿਮ ਤਾਂ ਨਿਕਲੇ ਨਹੀਂ, ਪਰ ਇਹਦੇ ਜ਼ਰੂਰ ਕਈ ਵਾਰ ਨਿਕਲੇ ਨੇ।
ਏ ਚਾਚਾ, ਆ ਲੱਤਾਂ ਫੜੀਂ।
ਕਰਦੀ ਕੀ ਆ ਪਾਥੀ ਮੂੰਹੀ ਜੀ। ਮਿੱਤਰ ਪਿਆਰਿਓ, ਇਹਨਾਂ ਦੀਆਂ ਗੱਲਾਂ 'ਚ ਨਾ ਆ ਜਿਓ, ਇਹਨਾਂ ਦੀਆਂ ਗੱਲਾਂ ਨਾ ਸੁਣਿਓ। ਇਹ ਨਾਲੇ ਕੰਜਰਪੁਣਾ ਕਰ ਜਾਂਦੇ ਨੇ ਤੇ ਨਾਲੇ ਵੱਡੇ ਵੱਡੇ ਬਦਮਾਸ਼ ਬਣ ਜਾਂਦੇ ਨੇ। ਜਿੱਡੀਆਂ ਜਿੱਡੀਆਂ ਇਹ ਗੱਲਾਂ ਕਰਦੇ ਨੇ, ਜੇ ਕਿਤੇ ਇਹਨਾਂ ਨੂੰ ਇੰਨੀ ਅਕਲ ਹੁੰਦੀ ਤਾਂ ਇਹਨਾਂ ਨੇ ਇਹੋ ਜਿਹੀਆਂ ਕੂਸੀਆਂ ਨਹੀਂ ਸੀ ਪੂਰੀਆਂ ਕਰਨੀਆਂ। ਇਹਨਾਂ ਦੀਆਂ ਸਾਰੀਆਂ ਗੱਲਾਂ ਦੇਖ ਕੇ ਮੈਂ ਤਾਂ ਇੱਕ ਗੱਲ ਦਾ ਹਿਸਾਬ ਲਾਇਆ ਵੀ ਇਹ ਆਪ ਹੀ ਉੱਡਦਾ ਤੀਰ ਛੱਡ ਦਿੰਦੇ ਨੇ ਤੇ ਆਪ ਹੀ ਉੱਡ ਕੇ ਉਹ ਤੀਰ ਪਿੱਛੇ ਲੈ ਲੈਂਦੇ ਨੇ।
इनको आता ही नहीं है, इनको पता ही नहीं है, इनसे होता ही नहीं है। रोमांस नहीं करते, डांस नहीं करते, इनको पड़ी ही नहीं है। मेरी ब्यूटी किस काम की? हर बात पे चिकी चिकी करते, हर बात पे ओके ओके करते। मेरे स्वीटू, मेरे जानू।
ਫੇਰ ਕਹਿੰਦੇ ਨੇ ਵੀ ਲੋਕ ਸਾਨੂੰ ਕਹਿੰਦੇ ਨੇ ਵੀ ਤੈਂ ਵਿਆਹ ਹੀ ਚੋਰ ਲੂਈਏ ਨਾਲ ਕਰਾ ਲਿਆ, ਇਹਦੇ ਤੋਂ ਕਿੱਥੇ ਹੋ ਜਾਊਗਾ। ਇਹ ਗੱਲ ਦਾ ਤਾਂ ਸਾਨੂੰ ਪਹਿਲਾਂ ਹੀ ਪਤਾ ਸੀ ਵੀ ਇਹ ਸਾਲਾ ਦੂਜੇ ਲੋਟ ਹੀ ਆ।
Excuse me, please.
ਉਹ ਬਾਸੀ ਸਾਹਿਬ, ਦੂਜੇ ਲੋਟ ਕਹਿਣ ਦਾ ਮਤਲਬ ਇਹ ਸੀ ਵੀ ਇਹ ਆਪਦੀ ਜਨਾਨੀ ਤੇ ਕਾਬੂ ਨਹੀਂ ਪਾ ਸਕਦਾ। ਓਨਾ ਬਦਮਾਸ਼ ਤਾਂ ਇਹ ਨਹੀਂ ਬਣਦਾ ਜਿੰਨੀ ਬਦਮਾਸ਼ ਇਹਦੀ ਜਨਾਨੀ ਬਣਦੀ ਆ। ਨਾਲੇ ਮੈਂ ਤਾਂ ਇਹਨਾਂ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਵੀ ਜੇ ਇਹਨੂੰ ਆਉਂਦਾ ਨਹੀਂ, ਜੇ ਇਹਨੂੰ ਰੋਮਾਂਸ ਨਹੀਂ ਕਰਨਾ ਆਉਂਦਾ, ਫਿਰ ਇਹ ਜਵਾਕ ਕਿਹਦਾ ਗਾ? ਸਭ ਤੋਂ ਵੱਡਾ ਸਵਾਲ ਤਾਂ ਇੱਥੇ ਇਹ ਪੈਦਾ ਹੁੰਦਾ। ਨਾਲੇ ਤੂੰ ਹੋ ਗਈ ਵੱਡੀ ਛੇਤੀ, ਉਹ ਹਜੇ ਬੱਚਾ ਗਾ। ਤੂੰ ਐਂ ਕਰਿਆ ਕਰ, ਤੂੰ ਆਪ ਫੜ ਕੇ ਉਹ ਕਰ।
ਓਏ, excuse me, please stop it.
ਓ ਬਾਸੀ ਸਾਹਿਬ, ਤੁਸੀਂ ਭੈਣ ਚੋ ਕਿੰਨਾ ਗੰਦਾ ਸੋਚਦੇ ਹੋ। ਮੈਂ ਤਾਂ ਉਹ ਜਵਾਕ ਦੀ ਗੱਲ ਕਰਦਾ ਵੀ ਤੂੰ ਆਪ ਫੜ ਕੇ ਸਮਾ ਦਿਆ ਕਰ, ਉਹਨੂੰ ਨਹੀਂ ਸਮਾਉਣਾ ਆਉਂਦਾ ਹੋਣਾ। ਬਾਕੀ ਜਿਹੜੀਆਂ ਗੱਲਾਂ ਤੁਸੀਂ ਹੁਣ ਦੱਸਦੇ ਫਿਰਦੇ ਹੋ, ਇਹ ਗੱਲਾਂ ਤੁਸੀਂ ਪਹਿਲਾਂ ਸੋਚਣੀਆਂ ਸੀਗੀਆਂ। ਬਾਕੀ ਇੱਕ ਗੱਲ ਜ਼ਰੂਰ ਆ, ਇਹ ਗੱਲ ਤਾਂ ਮੈਂ ਸੁਣੀ ਆ ਵੀ ਬੰਦਾ ਪੀ ਕੇ ਸੱਚ ਬੋਲਦਾ, ਤੇ ਇਹਨਾਂ ਨੇ ਰੀਲ ਦੇ ਚੱਕਰਾਂ 'ਚ ਹੀ ਸੱਚ ਬੋਲਤਾ। ਬਾਸੀ ਸਾਹਿਬ, ਐਂ ਤਾਂ ਯਾਰ ਬੰਦੇ ਇਹ ਸੱਚੇ ਸੁੱਚੇ। ਮੈਂ ਤਾਂ ਬਾਕਸ ਵਿੱਚ ਚੈਨਲ ਦਾ ਲਿੰਕ ਦਿੱਤਾ ਹੋਇਆ, ਜਾ ਕੇ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਸਪੋਰਟ ਕਰੋ ਮਿੱਤਰ ਪਿਆਰੇ।